ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਨਿਊਜ਼ ਓਕੇ ਦੇ ਨਾਲ ਤੇ ਮੈਂ ਆ ਤੁਹਾਡੇ ਨਾਲ ਸ਼ਸ਼ੀ ਭਦੌੜ। ਸਾਥੀਓ, ਤੁਸੀਂ ਦੇਖ ਰਹੇ ਹੋ ਵੀ ਪਿਛਲੇ ਦਿਨਾਂ ਦਾ ਮੇਨ ਸਟ੍ਰੀਮ ਮੀਡੀਆ ਜਿਹੜਾ ਉਹ ਦੇਖ ਰਹੇ ਹੋਵੋਗੇ ਵੀ ਉਹ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਜੀ, ਲਓ ਜੀ ਜੰਗ ਲੱਗ ਗਈ ਤੇ ਲਓ ਜੀ ਜੰਗ ਲੱਗਣ ਵਾਲੀ ਹੈ ਜੀ, ਇਧਰੋਂ ਟੈਂਕਾਂ ਟੈਂਕ ਚੱਕ ਲਏ, ਇਧਰੋਂ ਤੋਪਾਂ ਚੱਕ ਲਈਆਂ, ਇਹੋ ਜਿਹੇ ਬਾਹਲੇ ਸਾਰੇ ਬਿਆਨ ਆ ਰਹੇ ਆ। ਅੱਜ ਮੇਰੇ ਨਾਲ ਵਿਚਾਰ ਚਰਚਾ ਕਰਨ ਲਈ ਬਾਈ ਗੁਰਜੀਤ ਜੀਤਾ ਜੀ, ਜੀਤਾ ਫਾਰਮ ਟੀਵੀ ਤੋਂ, ਉਹ ਆਪਣੇ ਨਾਲ ਮੌਜੂਦ ਆ। ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ ਤੇ ਜਾਣਨ ਦੀ ਕੋਸ਼ਿਸ਼ ਕਰਦੇ ਆ ਵੀ ਕਿਉਂਕਿ ਵੀ ਉਹਨਾਂ ਦੀ ਕੀ ਸੋਚ ਆ ਹਨਾ। ਕਾਰਨ ਇਹਨਾਂ ਤੋਂ ਜਾਣਨ ਦਾ ਕਿਉਂਕਿ ਇਹ ਪਿੰਡੋਂ ਪਿੰਡ ਜਾਂਦੇ ਹੈਗੇ, ਆਪਦੇ ਚੈਨਲ ਦਾ ਕੰਮ ਕਰਨ ਜਾਂਦੇ ਆ, ਲੋ ਨਵੇਂ ਨਵੇਂ ਲੋਕਾਂ ਨਾਲ ਮਿਲਦੇ ਆ, ਉਹਨਾਂ ਦੀ ਕੀ ਸੋਚ ਹੁੰਦੀ ਆ ਤੇ ਮਤਲਬ ਉਹ ਲੋਕਾਂ ਦਾ ਕੀ ਰੁਝਾਨ ਜਾ ਰਹਿੰਦਾ ਹਨਾ, ਉਹ ਸਾਰਾ ਇਹਨਾਂ ਨੂੰ ਪਤਾ ਲੱਗਦਾ ਰਹਿੰਦਾ। ਤੇ ਮਤਲਬ ਸਾਰੇ ਪਿੰਡਾਂ ਦੀ ਓਵਰਆਲ ਦੀ ਮਤਲਬ ਵੀ ਸਥਿਤੀ ਜੀ ਆਪਾਂ ਨੂੰ ਪਤਾ ਲੱਗ ਜੂ, ਉਸ ਤਰੀਕੇ ਨਾਲ ਆਪਾਂ ਗੱਲ ਕਰਦੇ ਆ। ਆਓ ਜੀ ਆਇਆਂ ਆਖਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਬਾਈ ਜਿਵੇਂ ਤੁਸੀਂ ਹੁਣ ਮੇਨ ਸਟ੍ਰੀਮ ਮੀਡੀਆ ਦੇਖ ਰਹੇ ਹੋਵੋਗੇ ਹਨਾ, ਵੱਡੇ ਵੱਡੇ ਚੈਨਲ ਦੇਖ ਰਹੇ ਹੋਵੋਗੇ ਵੀ ਚੱਕੀ ਤੁਰੇ ਆਉਂਦੇ ਆ ਕੰਮ ਜੀ, ਵੀ ਜੰਗ ਲੱਗ ਜਾਣੀ ਹੈ ਜੀ, ਐ ਹੋ ਜਾਣਾ, ਜਿਉਂ ਹੋ ਜਾਣਾ, ਕਿਵੇਂ ਦੇਖਦੇ ਹੋ ਬਾਈ ਇਹਨਾਂ ਗੱਲਾਂ ਨੂੰ?
ਹਾਂਜੀ ਹਾਂਜੀ ਹਾਂਜੀ। ਭਾਈ ਉੱਨੀ ਸੌ ਸੰਤਾਲੀ 'ਚ ਵੀ ਲੜਾਈ ਲੱਗੀ ਸੀ, ਜਿਹਦਾ ਕਿੰਨਾ ਨੁਕਸਾਨ ਹੋਇਆ, ਖੂਨੋਂ ਖੂਨ ਹੋਇਆ, ਬੰਦਾ ਬੰਦੇ ਦਾ ਵੈਰੀ ਆ, ਠੀਕ ਹੈ ਨਾ, ਮ- ਦੇਸ਼ ਦੇਸ਼ ਦਾ ਵੈਰੀ ਆ, ਹਨਾ।
ਹੂੰ ਹੂੰ ਹੂੰ
ਅੱਜ ਕੱਲ੍ਹ ਤਾਂ ਵੀ ਘਰਾਂ ਦੀ ਨਹੀਂ ਆਪਸ ਵਿੱਚ ਬਣਦੀ ਆਪਣੇ, ਜੇ ਦੋ ਭਾਈ ਆ ਤਾਂ ਆਪਸ ਵਿੱਚ ਨਹੀਂ ਬਣਦੀ, ਹਨਾ।
ਹੂੰ ਹੂੰ ਹੂੰ
ਤੇ ਜੇ ਦਸ ਘਰਾਂ ਤੋਂ ਦਸਾਂ ਚੋਂ ਉਹਨਾਂ ਚੋਂ ਇੱਕ ਅੱਧੇ ਦੇ ਘਰ ਵਾਲੀ ਬਣਦੀ ਆ ਤੇ ਦੂਜੇ ਆਪਸ ਵਿੱਚ ਤੁਹਾਨੂੰ ਪਤਾ ਮੂੰਹ ਮੋਟੇ ਰਹਿੰਦੇ ਅੱਜ ਕੱਲ੍ਹ।
ਹੂੰ ਹੂੰ
ਇਹ ਤਾਂ ਫੇਰ ਦੇਸ਼ ਆ ਜੀ। ਵੈਸੇ ਆਪਾਂ ਤਾਂ ਇਹ ਕਹਿੰਦੇ ਵੀ ਲੜਾਈ ਨਾ ਲੱਗੇ, ਪਰ ਜਿਨ੍ਹਾਂ ਨੇ ਇਹ ਗਲਤ ਕੰਮ ਕੀਤਾ ਹਨਾ, ਗੋਲੀਬਾਰੀ ਕਰੀ ਜਾਂਦੇ ਉਸ ਬੰਦਿਆਂ ਤੋਂ ਜਾਨਾਂ ਖਤਮ ਕਰਤੀਆਂ ਉਹਨਾਂ ਦੀ, ਤੇ ਉਹ ਮਾੜੀ ਗੱਲ ਆ ਉਹਨਾਂ ਦੀ ਖਾਤਰ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਹੂੰ ਹੂੰ ਹੂੰ
ਜਿਹੜੇ ਦੂਜੇ ਆਮ ਫੌਜੀ ਵੀਰ ਵੀ ਆਪਣੇ ਆ, ਉਧਰਲੇ ਵੀ ਆਪਣੇ ਆ ਹਨਾ, ਤੇ ਦੋਨੇ ਤਰ੍ਹਾਂ ਆਪਣੀ ਆ।
ਹੂੰ
ਵੈਸੇ ਮੈਂ ਤਾਂ ਇਹ ਨਹੀਂ ਕਹਿੰਦਾ ਵੀ ਜੰਗ ਲੱਗਣੀ ਚਾਹੀਦੀ ਆ, ਵੈਸੇ ਨਹੀਂ, ਅੱਗੇ ਵੀ ਆਪਾਂ ਜੰਗ ਲੱਗੀ ਸੀ ਉੱਨੀ ਸੌ ਸੰਤਾਲੀ 'ਚ, ਸਾਡੇ ਪਿੰਡ ਦੇ ਜਿਹੜੇ ਮੁਸਲਮਾਨ ਵੀਰ ਸੀ ਉਹ ਇੱਥੋਂ ਜਾ ਕੇ ਪਾਕਿਸਤਾਨ ਰਹੇ ਆ, ਤੇ ਉਹ ਇੱਥੇ ਉਹਨਾਂ ਨਾਲ ਡਿਸਕਸ ਹੋਈ ਸੀ ਫੋਨ ਤੇ।
ਹੂੰ ਹੂੰ
ਬਾਕੀ ਸਾਡੇ ਪਿੰਡ ਦੇ ਬੰਦੇ ਜਾ ਕੇ ਉਹਨਾਂ ਨੂੰ ਮਿਲ ਕੇ ਵੀ ਆਏ ਆ, ਠੀਕ ਹੈ, ਉਹਨਾਂ ਨਾਲ ਗੱਲਬਾਤ ਕਰੀ, ਉਹਨਾਂ ਦੇ ਸਾਰਾ ਕਹਿੰਦੇ ਵੀ ਸਾਡੇ ਸੀਨ ਵਾਂਗੂ ਸੀਨ ਅਸੀਂ ਖੇਡਦੇ ਰਹੇ ਹਾਂ ਇੱਥੇ, ਤੇ ਖੂਹ ਤੋਂ ਪਾਣੀ ਭਰਦੇ ਸੀ।
ਹੂੰ ਹੂੰ ਮਤਲਬ ਆਪਦੇ ਬਚਪਨ ਦੀਆਂ ਜਿਹੜੀਆਂ ਯਾਦਾਂ ਉਹਨਾਂ ਦੀਆਂ ਉਹ ਹੈਗੀਆਂ ਗੀਆਂ ਵੀ ਇੱਧਰ ਇੱਧਰ ਪੰਜਾਬ ਆ ਚਾਹੇ ਉੱਧਰਲੇ ਪੰਜਾਬ ਨਾਲ ਆ, ਵੀ ਜਿਹੜੇ ਬਜ਼ੁਰਗ ਹੈਗੇ ਉਹਨਾਂ ਦੀਆਂ ਯਾਦਾਂ ਹੈਗੀਆਂ ਜੁੜੀਆਂ ਹੋਈਆਂ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂਜੀ, ਮੰਨ ਕੇ ਚੱਲੋ ਜੀ ਉਹ ਸੱਠ ਪੈਂਹਠ ਕੁ ਸਾਲ ਦੀ ਉਮਰ 'ਚ ਉਹ ਸਾਰਾ ਕੁਝ ਦੱਸੀ ਗਏ ਆ।
ਹਾਂ
ਬਾਕੀ ਸਾਡੇ ਪਿੰਡ ਵਾਲੇ ਮਿਲ ਕੇ ਆਏ, ਉਹਨਾਂ ਨੇ ਵਧੀਆ ਵਿਚਾਰੇ ਨੇ ਮਿਲੇ, ਬਹੁਤ ਖੁਸ਼ੀ ਚੜੀ।
ਹਾਂ ਹਾਂ
ਉਹ ਕਹਿੰਦੇ ਪਿੰਡ ਬਾਰੇ ਤੁਸੀਂ ਸਾਨੂੰ ਸਾਰਾ ਕੁਝ ਦੱਸਿਆ ਹਨਾ, ਵੀ ਕਿਵੇਂ ਮਾਹੌਲ, ਫਲਾਣੇ ਅੱਡੋ ਅੱਡੀ ਸਾਰਿਆਂ ਦੇ ਨਾਂ ਲੈਤੇ ਉਹਨਾਂ ਨੇ ਵੀ ਫਲਾਣੇ ਦੇ ਬੰਦੇ ਕਿਵੇਂ ਆ ਹਨਾ, ਕਿਉਂਕਿ ਬਚਪਨ ਇਹਨਾਂ ਦਾ ਇੱਥੇ ਖੇਡਿਆ ਤੇ ਮੁੜ ਕੇ ਵਿਚਾਰੇ ਉੱਧਰ ਚਲੇ ਗਏ ਹਨਾ।
ਹਾਂ ਹੂੰ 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 ਹਾਂਜੀ।
ਬਹੁਤ ਵੱਡੀ ਗੱਲ ਆ ਵੀ ਇਹ ਹੋਣਾ ਨਹੀਂ ਚਾਹੀਦਾ ਇੱਦਾਂ ਹਨਾ।
ਤੇ ਬਈ ਹੁਣ ਤੁਸੀਂ ਪਿੰਡੋਂ ਪਿੰਡ ਜਾਂਦੇ ਹੋ ਹਨਾ, ਪਿੰਡੋਂ ਪਿੰਡ ਜਾਂਦੇ ਹੋ, ਨਵੇਂ ਨਵੇਂ ਲੋਕਾਂ ਨਾਲ ਮੇਲ ਮਿਲਾਪ ਹੁੰਦਾ, ਤੇ ਆਹ ਜਿਹੜੀਆਂ ਹੁਣ ਜੰਗ ਲੱਗਣ ਦੀਆਂ ਗੱਲਾਂ ਗੀਆਂ ਜਾਂ ਇਹ ਜਿਹੜੀਆਂ ਪਾਕਿਸਤਾਨ ਨੂੰ ਲੈ ਕੇ ਗੱਲਾਂ ਗੀਆਂ ਹੁਣ ਆਮ ਚੱਲਦੀਆਂ ਹੋਣਗੀਆਂ ਹਨਾ, ਸੱਥਾਂ ਸੁੱਥਾਂ 'ਚ ਆਮ ਚੱਲਦੀਆਂ, ਕੀ ਰੁਝਾਨ ਜਾਂ ਦੇਖਣ ਨੂੰ ਮਿਲਦਾ ਕਿ ਮਤਲਬ ਲੋਕਾਂ ਦਾ?
ਹਾਂਜੀ ਹਾਂਜੀ, ਠੀਕ ਹੈ ਜੀ, ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ।
ਕਿਉਂਕਿ ਪੰਜਾਬ ਨੇ ਅੱਗੇ ਦੇਖਿਆ ਜੀ ਹਾਲਾਤ ਇਦਾਂ ਦੇ, ਜਿਹੜੇ ਸਿਆਣੇ ਬਜ਼ੁਰਗ ਆ, ਚੱਲ ਨਵੇਂ ਤੋਂ ਨਹੀਂ ਪਤਾ ਆਪਣੇ ਵਰਗੇ ਨੂੰ, ਉਹ ਦੱਸ ਰਿਹਾ ਵੀ ਹੋਣਾ ਨਹੀਂ ਚਾਹੀਦਾ ਇੱਦਾਂ, ਹਨਾ।
ਹੂੰ ਹੂੰ ਹੂੰ
ਤੇ ਵੀ ਪਰ ਜਿਹੜੇ ਸਜ਼ਾ, ਜਿਹਨੇ ਗਲਤ ਕੰਮ ਕੀਤਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਹਨਾ।
ਹਰੇਕ ਇਹ ਗੱਲ ਕਹਿੰਦਾ।
ਹਾਂ, ਵੀ ਦੂਜਿਆਂ ਨੂੰ ਕਿਉਂ, ਹਨਾ, ਵੀ ਫੌਜੀ ਵੀਰ ਵੀ ਆਪਣੇ ਉਧਰਲੇ ਪਾਕਿਸਤਾਨ ਵਾਲੇ ਵੀ ਆਪਣੀ ਆਪਣੇ ਪੰਜਾਬ ਚੋਂ ਵੰਡ ਕੇ ਗਏ ਵੇ, ਹਨਾ।
ਹਾਂ ਹਾਂ ਹਾਂ
ਤੇ ਪਰ ਇਹ ਇਦਾਂ ਹੋਣਾ ਨਹੀਂ ਚਾਹੀਦਾ, ਹਰ ਇੱਕ ਜੰਗ ਕਹਿੰਦੇ ਵੀ ਹੋਣੀ ਨਹੀਂ ਚਾਹੀਦੀ, ਜਿਹੜੇ ਸਿਆਣੇ ਬਜ਼ੁਰਗ ਹਨ।
ਹਾਂ
ਪਰ ਜਿਹੜੇ ਸੋਸ਼ਲ ਮੀਡੀਆ ਵਾਲੇ ਉਹੀ ਕਹਿੰਦੇ ਚੱਕ ਦਾਂਗੇ ਫੱਟੇ, ਉਧਰਲੇ ਵੀ ਕਹਿੰਦੇ ਅਸੀਂ ਚੱਕ ਦਾਂਗੇ ਫੱਟੇ, ਫੱਟੇ ਚੱਕਣ ਨੂੰ ਅਸੀਂ ਉਹਦਾ।
ਹਾਂ ਇੱਧਰ ਵੇਲੇ ਵੀ ਤੱਤੇ ਹੋਏ ਵੇ ਕਈ ਹਨਾ, ਉਹ ਜਿਹੜੇ ਮਤਲਬ ਕਿਹੜੇ ਕਹਾਂਗੇ ਵੀ ਸੋਸ਼ਲ ਮੀਡੀਆ ਵਾਲੇ ਚੈਨਲਾਂ ਤੇ ਹਨਾ ਬਾਹਲੇ ਤੱਤੇ ਹੋਏ ਬੋਲਦੇ ਹੁੰਦੇ ਵੀ ਛੇਤੀ ਜੰਗ ਲਾ ਦੋ ਜੀ, ਐਂ ਕਰ ਦੋ ਹਨਾ।
ਹਾਂਜੀ ਹਾਂਜੀ। ਪਰ ਨੁਕਸਾਨ ਦੋਨਾਂ ਧਿਰਾਂ ਦਾ ਜੀ।
ਦੋਨੇ ਤਰ੍ਹਾਂ ਦਾ।
ਹਾਂਜੀ,
ਇਹ ਬਾਕੀ ਇੱਕ ਚੀਜ਼ ਇਹ ਵੀ ਆ ਵੀ ਜਿਹੜਾ ਪੰਜਾਬ ਆ ਉਹਦੀ ਭੂਗੋਲਿਕ ਸਥਿਤੀ ਕੋਈ ਇਹੋ ਜਿਹੀ ਆ ਵੀ ਉਹ ਇਹੋ ਜਿਹੀ ਜਗ੍ਹਾ ਸਥਿਤ ਆ। ਹੁਣ ਪੰਜਾਬ ਆ ਜਿਹੜਾ ਆਪਾਂ ਜਿਹੜੇ ਮੁਲਕ 'ਚ ਬੈਠੇ ਆ, ਹੁਣ ਜਿਹੜੇ ਆਪਾਂ ਦੇਸ਼ ਪੰਜਾਬ 'ਚ ਬੈਠੇ ਆ, ਵੀ ਹੁਣ ਇਹਦੀ ਸਥਿਤੀ ਇਹੋ ਜਿਹੀ ਆ ਵੀ ਇਹ ਦੋਨੇ ਪਾਸਿਓਂ ਮਾਰ ਸਭ ਤੋਂ ਵੱਧ ਹਮੇਸ਼ਾ ਇਹਨੂੰ ਪੈਂਦੀ ਆਈ ਹੈ, ਪੰਜਾਬ ਨੂੰ ਪੈਂਦੀ ਆਈ ਹੈ।
ਸਹੀ ਗੱਲ ਹੈ ਜੀ। ਪੰਜਾਬ ਨੂੰ ਪੈਂਦੀ ਹੈ, ਸਹੀ ਗੱਲ ਹੈ।
ਤੇ ਹੁਣ ਵੀ ਜੇ ਕੋਈ ਜੰਗ ਵਾਲਾ ਮਾਹੌਲ ਬਣਦਾ ਤਾਂ ਸਭ ਤੋਂ ਵੱਧ ਮੈਨੂੰ ਲੱਗਦਾ ਵੀ ਹਾਂ ਨੁਕਸਾਨ ਪੰਜਾਬ ਦਾ ਹੋਊਗਾ।
ਨੁਕਸਾਨ ਪੰਜਾਬ ਦਾ ਹੀ ਹੋਊ।
ਬਾਕੀ ਐ ਆ, ਇੱਕ ਹੁਣ ਸੋਸ਼ਲ ਮੀਡੀਆ ਤੇ ਗੱਲਾਂ ਹੋਰ ਚੱਲਦੀਆਂ ਵੀ ਜੇ ਅੱਛਾ ਜੰਗ ਲਾਉਣੀ ਆ ਵੀ ਜ਼ਰੂਰੀ ਥੋੜੀ ਆ ਵੀ ਪੰਜਾਬ ਦੇ ਨਾਲ ਜਿਹੜੀਆਂ ਸਰਹੱਦਾਂ ਲੱਗਦੀਆਂ ਉੱਥੋਂ ਵਾਲੀਆਂ ਸਰਹੱਦਾਂ ਤੇ ਆਪਾਂ ਲਾਈ ਜਾਵੇ ਜੰਗ ਉੱਥੋਂ।
ਹੂੰ, ਸਹੀ ਗੱਲ ਹੈ ਜੀ।
ਤੁਸੀਂ ਜਿਹੜਾ ਗੁਜਰਾਤ ਵਾਲਾ ਪੋਰਟ ਆ ਉੱਥੋਂ ਲੜੋ ਜੰਗ, ਜਿੱਥੇ ਹੀਰੇ ਦੇ ਉਹਨਾਂ ਦੇ ਇਹਨਾਂ ਦੇ ਵਪਾਰੀ ਬੈਠੇ ਆ, ਠੀਕ ਹੈ, ਉਹਨਾਂ ਨੂੰ ਵੀ ਪਤਾ ਲੱਗੇ ਵੀ ਜਿਹੜੀਆਂ ਜੰਗਾਂ ਲੱਗਦੀਆਂ ਤੇ ਜੰਗਾਂ ਦਾ ਨੁਕਸਾਨ ਕਿੰਨਾ ਹੁੰਦਾ ਹਨਾ।
ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਕਿਉਂਕਿ
ਹੋਰ ਇੱਧਰ ਆਪਣੇ ਰਾਜਸਥਾਨ ਦਾ ਵੀ ਕੁਝ ਏਰੀਆ ਲੱਗਦਾ ਗਾ, ਠੀਕ ਹੈ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਸਭ ਤੋਂ ਵੱਧ ਜਿਹੜੀ ਮਾਰ ਹੈਗੀ ਉਹ ਪਹਿਲਾਂ ਵੀ ਆਪਾਂ ਦੇਖਦੇ ਆਏ ਆ ਜਾਂ ਆਪਾਂ ਸੁਣਦੇ ਆਏ ਆ ਆਪਣੇ ਬਜ਼ੁਰਗਾਂ ਤੋਂ, ਜਾਂ ਬਹੁਤ ਸਾਰੀਆਂ ਵੀਡੀਓਜ਼ ਮਿਲ ਜਾਂਦੀਆਂ ਜਿੱਥੋਂ ਆਪਾਂ ਨੂੰ ਇਹ ਚੀਜ਼ਾਂ ਜਾਣਕਾਰੀ ਮਿਲਦੀ ਆ ਹਨਾ, ਵੀ ਇਸ ਤਰੀਕੇ ਦਾ ਮਾਹੌਲ ਬਣਦਾ ਗਾ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ,
ਹੁਣ ਤੁਸੀਂ ਵੀ ਬਈ ਹੁਣ ਲੋਕਾਂ ਦੇ ਵਿੱਚ ਵਿਚਰਦੇ ਹੋ, ਚਾਹੁੰਦਾ ਕੋਈ ਵੀ ਨਹੀਂ ਜੰਗ ਹਨਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਤੇ ਚਲੋ ਹੁਣ ਭਾਰਤ ਸਰਕਾਰ ਵੀ ਇਹ ਗੱਲ ਕਹਿ ਰਹੀ ਆ ਵੀ ਅਸੀਂ ਜਿਹੜੀ ਦਹਿਸ਼ਤਗਰਦ ਲੋਕ ਹੈਗੇ ਉਹਨਾਂ ਦੇ ਖਿਲਾਫ ਜੰਗ ਲੜਾਂਗੇ। ਹਾਲਾਂਕਿ ਬਿਆਨ ਤਾਂ ਇਹ ਆਏ ਸੀ ਵੀ ਦਹਿਸ਼ਤਗਰਦਾਂ ਦੇ ਖਿਲਾਫ ਜੰਗ ਲੜਾਂਗੇ, ਜਿੰਨੇ ਕਿ ਮੇਰੇ ਸੁਣਨ ਚ ਆਏ ਸੀ ਬਿਆਨ ਤੇ, ਪਰ ਉਹ ਪਾਕਿਸਤਾਨ ਨੇ ਉਹਨੂੰ ਇਹ ਚੀਜ਼ ਤੇ ਲੈ ਲਿਆ ਵੀ ਸਾਡੇ ਤੇ ਸਾਡੇ ਨਾਲ ਜੰਗ ਲੜਨਗੇ। ਤੇ ਹੁਣ ਜੇ ਆਪਾਂ ਗੱਲ ਕਰੀਏ ਵੀ ਉਹਨਾਂ ਦਾ ਇੱਕ ਜਿਹੜਾ ਰੱਖਿਆ ਮੰਤਰੀ ਹੈ ਉਹਨੇ ਵੀ ਇਹ ਮਤਲਬ ਆਪਦੇ ਬਿਆਨ ਦੇ ਵਿੱਚ ਮੰਨ ਲਿਆ ਵੀ ਅਸੀਂ ਤੀਹ ਸਾਲਾਂ ਤੋਂ ਵੀ ਵੱਡੇ ਦੇਸ਼ਾਂ ਦੇ ਕਹਿਣ ਤੇ ਵੀ ਅਸੀਂ ਦਹਿਸ਼ਤਗਰਦਾਂ ਨੂੰ ਪਾਲਦੇ ਰਹੇ ਹਨਾ।
ਹਾਂਜੀ, ਹੂੰ, ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਵੀ ਉਹਦਾ ਖਮਿਆਜਾ ਤੁਹਾਨੂੰ ਲੱਗਦਾ ਵੀ ਉਹਨਾਂ ਦਾ ਵੀ ਜਿਹੜੀ ਉਹ ਦਹਿਸ਼ਤਗਰਦ ਉਹਨਾਂ ਨੇ ਪਾਲੇ ਤੇ ਉਹਦਾ ਖਮਿਆਜਾ ਵੀ ਤਾਂ ਉਹਨਾਂ ਦੀ ਆਪਦੀ ਜਨਤਾ ਨੂੰ ਭੁਗਤਣਾ ਪਿਆ।
ਬਾਕੀ ਗਰੀਬੀ ਹੋਰ ਹੋਈ ਜਾਂਦੀ ਉਧਰ, ਉਹਨਾਂ ਦਾ ਜਿਹੜਾ ਰੁਪਈਆ ਉਹ ਇਦੂ ਡਾਊਨ ਹੋਈ ਜਾਂਦਾ, ਦੇਖੋ ਤੁਸੀਂ।
ਹੂੰ
ਉਹ ਆਮ ਜਿਹੜੇ ਹੁਣ ਆਪਾਂ ਕਹਿੰਦੇ ਪਾਣੀ ਬੰਦ ਕਰਤਾ, ਪਾਣੀ ਬੰਦ ਕਰਨ ਦਾ ਨੁਕਸਾਨ ਕਿਹਨੂੰ ਹੋਇਆ?
ਹੂੰ ਹੂੰ
ਜਿਹੜੇ ਗਰੀਬ ਆਮ ਕਿਸਾਨ ਭਰਾ ਉਧਰ ਰਹਿੰਦੇ ਆ, ਉਹਨਾਂ ਨੂੰ ਪਾਣੀ ਧਾਣੀ ਦਾ, ਫਸਲਾਂ ਦਾ ਹਨਾ ਬਹੁਤ ਔਖਾ ਹੋ ਗਿਆ।
ਹੂੰ ਹੂੰ
ਪਰ ਇੱਕ ਗੱਲ ਆ, ਜਦੋਂ ਹੜ੍ਹ ਆ ਜਾਂਦੇ ਫਿਰ ਕੀ ਕਰਨਗੇ ਜੀ? ਫਿਰ ਵੀ ਦੇਣਗੇ ਪਾਣੀ ਉਦੋਂ, ਜਦੋਂ ਆਪਣੇ ਕਣੀ ਵੱਧ ਪਾਣੀ ਹੋ ਗਿਆ ਫਿਰ ਵੀ ਉਧਰ ਜਾਊਗਾ ਜੀ ਉਹ।
ਹੂੰ ਹੂੰ ਹੂੰ
ਪਰ ਥੋੜ੍ਹਾ ਜਿਹਾ ਵੀ ਉਹਨਾਂ ਬਾਰੇ ਵੀ ਸੋਚਣਾ ਚਾਹੀਦਾ, ਚਲੋ ਉਹ ਵੀ ਭਰਾ ਆਪਣੇ ਆ। ਪਾਣੀ ਦਾ ਐਡਾ ਮੁੱਦਾ ਨਹੀਂ ਚੱਕਣਾ ਚਾਹੀਦਾ ਸੀ ਵੀ ਪਾਣੀ ਗਰੀਬ ਬੰਦੇ ਜਿਹੜੇ ਉਹ ਕਿਸਾਨ ਵੀ ਆ, ਉਹ ਖੇਤੀ ਕਰਦੇ ਆ, ਪਾਣੀ ਦਾ ਵੀ ਥੋੜ੍ਹਾ ਜਿਹਾ ਗਲਤ ਕਰਤਾ ਉਹਨਾਂ ਨੇ।
ਹੂੰ ਹੂੰ। ਪਰ ਨਾਲ ਨਾਲ ਬਈ ਇੱਕ ਚੀਜ਼ ਇਹ ਵੀ ਤੁਸੀਂ ਸੋਚਦੇ ਹੋਵੋਗੇ ਵੀ ਇਹ ਵੀ ਚੀਜ਼ ਚਾਹੀਦੀ ਆ ਪਾਕਿਸਤਾਨ ਨੂੰ ਵੀ, ਇਹ ਗੱਲ ਚਾਹੀਦੀ ਆ ਵੀ ਜਿਹੜੇ ਦਹਿਸ਼ਤਗਰਦ ਉਹਨਾਂ ਨੇ ਪਾਲੇ ਆ ਜਾਂ ਫਿਰ ਉਹਨਾਂ ਦੇ ਇਲਾਕੇ ਦੇ ਵਿੱਚ ਏਰੀਏ ਦੇ ਵਿੱਚ ਹੈਗੇ ਆ ਦਹਿਸ਼ਤਗਰਦ ਹਨਾ, ਜਿਹੜੇ ਭਾਰਤ ਕਹਿੰਦਾ ਵੀ ਸਾਨੂੰ ਸਾਡੇ ਹਵਾਲੇ ਕਰ ਦਿਓ, ਕੀ ਲੱਗਦਾ ਵੀ ਉਹ ਜਾਇਜ਼ ਗੱਲ ਨਹੀਂ ਵੀ ਵੀ ਠੀਕ ਆ ਵੀ ਜਿਹੜੇ ਇਹੋ ਜਿਹੇ ਅੱਤਵਾਦੀ ਆ ਭਾਈ ਉਹ ਸਾਨੂੰ ਦੇ ਦਿਓ, ਭਾਰਤ ਕਹਿੰਦਾ ਹੈਗਾ ਵੀ ਅਸੀਂ ਆਪੇ ਨਿਬੜ ਲਾਂਗੇ ਉਹਨਾਂ ਨਾਲ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਵੈਸੇ ਉਹਨਾਂ ਦੀ ਗਲਤੀ ਆ ਗੌਰਮੈਂਟ ਦੀ ਵੀ ਉਹ ਕਿਉਂ ਪਾਲਦਾ ਉਹਨਾਂ ਨੂੰ, ਫੜੇ ਤੇ ਉਹਨਾਂ ਨੂੰ ਸਜ਼ਾ ਦਿਵਾਵੇ ਹੈ ਨਾ। ਜਿਹੜੇ ਹੁਣ ਨੱਕੇ ਵੀ ਗਏ ਸੀ ਟੂਰਿਸਟ ਵਿਚਾਰੇ ਮਾਰੇ ਗਏ ਹੈ ਨਾ ਸਤਾਈ ਜਣੇ, ਉਹ ਵੀ ਬਹੁਤ ਮਾੜੀ ਗੱਲ ਕੀਤੀ ਉਹਨਾਂ ਨੇ।
ਹੂੰ ਹੂੰ ਹੂੰ
ਵੈਸੇ ਗੌਰਮੈਂਟ ਨੂੰ ਉਹਨਾਂ ਨੂੰ ਵੀ ਸੋਚਣਾ ਚਾਹੀਦਾ, ਇੰਨਾ ਕੁ ਤਾਂ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਨਾ, ਮਾੜਾ ਮੋਟਾ ਕਾਲਡਾ ਹੋਣਾ ਚਾਹੀਦਾ ਵੀ ਭਾਈ ਉਹਨਾਂ ਨੂੰ ਫੜੋ ਹੈ ਨਾ, ਜਾਂ ਉਹਨਾਂ 'ਤੇ ਸਖਤ ਕਾਰਵਾਈ ਕਰੋ ਹੈ ਨਾ, ਅਤੇ ਜਾਂ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਹੂੰ ਹੂੰ ਹੂੰ
ਅਤੇ ਥੋੜ੍ਹਾ ਜਿਹਾ ਵੀਕ ਪੁਆਇੰਟ ਵੀ ਬਾਈ ਹੈਗੇ ਆ ਉੱਥੇ ਥੋੜ੍ਹਾ ਜਿਹਾ ਨਾ,
ਬਿਲਕੁਲ। ਹੂੰ ਕਿਵੇਂ ਤੁਹਾਨੂੰ ਕੀ ਲੱਗਦਾ ਹੈਗਾ?
ਵੀ ਗੌਰਮੈਂਟ ਚਾਹੇ ਤਾਂ ਕੀ ਕੁਛ ਨਹੀਂ ਕਰ ਸਕਦੀ, ਸਾਰਾ ਕੁਛ ਕਰ ਸਕਦੀ ਫੜ।
ਹੂੰ ਭਾਈ ਜਦੋਂ ਆਪਾਂ ਗੱਲ ਕਰਦੇ ਹਾਂ ਹੁਣ ਵੀ ਉਧਰਲੇ ਹਣ ਆਮ ਲੋਕਾਂ ਦੀ ਗੱਲ ਕਰਦੇ ਹਾਂ, ਉਹਨਾਂ ਦੇ ਜਦੋਂ ਆਪਾਂ ਜੀਵਨ ਪੱਧਰ ਦੀਆਂ ਵੀਡੀਓ ਦੇਖਦੇ ਹਾਂ, ਤੁਸੀਂ ਵੀ ਦੇਖਦੇ ਹੋਵੋਗੇ, ਉਹ ਕਿਵੇਂ ਜੇ ਲੱਗਦਾ ਤੁਹਾਨੂੰ ਵੀ ਉਹਨਾਂ ਦਾ ਜੀਵਨ ਆ ਜਿਵੇਂ ਵੀ ਕਿਵੇਂ ਲੱਗਦਾ?
ਹਾਂਜੀ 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 ਬਾਈ ਮਹਿੰਗਾਈ ਬਹੁਤ ਹੋ ਗਈ ਉੱਥੇ, ਤੁਹਾਨੂੰ ਪਤਾ ਹੀ ਹੈ ਨਾ, ਜਿਹੜਾ ਉਹਨਾਂ ਦਾ ਰੁਪਈਆ ਤੁਹਾਨੂੰ ਪਤਾ ਡਾਊਨ ਹੋਈ ਜਾਂਦਾ, ਅਤੇ ਆਮ ਗਰੀਬ ਦੀ ਜਨਤਾ ਜਿਹੜਾ ਮਜ਼ਦੂਰ ਬੰਦਾ ਉਹਦੇ 'ਤੇ ਵੱਧ ਅਸਰ ਪੈਂਦਾ, ਠੀਕ ਹੈ ਨਾ।
ਹੂੰ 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 ਹੂੰ
ਚੱਲ ਜਿਹੜੇ ਲੜਨ ਵਾਲੇ ਤਾਂ ਲੜੀ ਜਾਂਦੇ ਆ, ਚੱਲ ਕੁਛ ਵੀ ਗੌਰਮੈਂਟਾਂ ਨਾਲ, ਜਿਹੜੇ ਆਮ ਬੰਦਾ, ਕਿਸਾਨ ਬੰਦਾ, ਭਾਈਚਾਰਾ ਬੰਦਾ, ਮਿਲਣ ਵਰਤਨ ਬੰਦੇ ਆ, ਉਹਨਾਂ 'ਤੇ ਬਹੁਤ ਅਸਰ ਪੈਂਦਾ ਬਈ, ਕਿਉਂਕਿ ਬੱਚੇ ਅੱਜ ਕੱਲ੍ਹ ਦੀ ਮਹਿੰਗਾਈ 'ਚ ਬਹੁਤ ਔਖਾ ਪਾਲਣੇ, ਠੀਕ ਹੈ ਨਾ।
ਹੂੰ ਹੂੰ ਹੂੰ
ਪਰ ਜੇ ਆਪਾਂ ਸੋਚੀਏ ਤਾਂ ਗੌਰਮੈਂਟ ਨੂੰ ਸੋਚਣਾ ਚਾਹੀਦਾ ਉਹਨਾਂ ਦੀ ਨੂੰ ਹੈ ਨਾ ਜ਼ਿਆਦਾਤਰ ਵੀ ਇਹ ਲੜਾਈਆਂ 'ਚ ਕੀ ਰੱਖਿਆ ਨਾ, ਅੱਗੇ ਸੰਤਾਲੀ ਦੀ ਲੜਾਈ ਲੜੀ ਆ, ਬਾਕੀ ਜਿਹੜੇ ਵੱਡੇ ਦੇਸ਼ ਆ ਉਹਨਾਂ ਨੂੰ ਸਹਾਇ ਦੇਈ ਜਾਂਦੇ, ਨਾਲੇ ਆਪ ਤਾਂ ਮੰਨੀ ਜਾਂਦੇ ਉਹਨਾਂ ਦੇ ਹੈ ਨਾ ਬੰਦੇ ਵੀ ਹਾਂ ਸਾਨੂੰ ਉਹਨਾਂ ਦੀ ਉਂਗਲ ਸੀ ਜਾਂ ਉਹਨਾਂ ਦੀ ਆਇਆ, ਉਹ ਲਾ ਨਾ ਲੱਗਣੀ ਗੱਲ ਆਪਦੇ ਦਿਮਾਗ ਨਾਲ ਸਮਝਣ ਨਾ ਗੱਲ, ਜਿਹੜੇ ਗੌਰਮੈਂਟ ਦੇ ਵੱਡੇ ਉਹਨਾਂ ਲੀਡਰ ਆ।
ਹੂੰ ਹੂੰ ਹੂੰ
ਅਤੇ
ਕਿਤੇ ਨਾ ਕਿਤੇ ਐ ਨਹੀਂ ਲੱਗਦਾ ਵੀ ਪਿੱਛੇ ਲੱਗ ਕੇ ਆਪਦਾ ਝੱਗਾ ਚੌੜ ਕਰਾਉਣਗੇ, ਨਾਲੇ ਆਪਣਾ ਨੁਕਸਾਨ ਕਰ, ਆਪਣਾ ਵੀ ਤਾਂ ਭਾਰਤ ਦਾ ਵੀ ਤਾਂ ਬਹੁਤ ਨੁਕਸਾਨ ਹੋ ਜਾਊਗਾ, ਕਿਉਂਕਿ ਕਿਤੇ ਨਾ ਕਿਤੇ ਦੇਸ਼ ਬਹੁਤ ਪਿੱਛੇ ਚਲਿਆ ਜਾਂਦਾ ਹਨਾ।
ਹਾਂਜੀ ਹਾਂਜੀ ਉਹਦਾ ਹੋਊਗਾ ਹੀ ਹੋਊਗਾ। ਸਹੀ ਗੱਲ ਹੈ ਜੀ, ਸਹੀ ਗੱਲ ਹੈ,
ਜਦੋਂ ਕੋਈ ਜੰਗ ਲੱਗਦੀ ਆ ਉਦੋਂ ਇਹ ਤਾਂ ਹੈ ਹੀ ਨਹੀਂ ਵੀ ਗੋਲੀ ਨੇ ਕਿਸੇ ਦੇ ਐ ਕੋਈ ਜਾਤ ਗੋਤ ਦੇਖ ਕੇ ਵੱਜਣਾ ਹੈ, ਜਦੋਂ ਚੱਲ ਪਈ ਗੋ ਚੱਲੀ ਜਾਂਦੀ ਹੈ ਗੋਲੀ ਫਿਰ ਤਾਂ ਜਿਹੜਾ ਮੂਹਰੇ ਆ ਗਿਆ ਉਹ ਮੁੰਡਾ ਹੀ ਜਾਣਾ।
ਸਹੀ ਗੱਲ ਹੈ ਜੀ, ਸਹੀ ਗੱਲ। ਉਹੀ ਤਾਂ ਗੱਲ ਹੈ ਜੀ। ਸਭ ਤੋਂ ਖਤਰਨਾਕ ਕੌਣ ਆ? ਸੰਤ ਮਸਕੀਨ ਜੀ ਵੀ ਦੱਸ ਕੇ ਸੀ, ਸਭ ਤੋਂ ਖਤਰਨਾਕ ਬੰਦਾ।
ਹਾਂ
ਜਿਹੜੇ ਜਾਨਵਰ ਆ ਉਹ ਨਹੀਂ ਲੜਦੇ ਬਈ, ਉਹ ਦੇਖ ਲਾਲਨੇ 'ਚ ਆਪਦੇ ਜਾ ਜਾ ਕੇ ਆਰਾਮ ਨਾਲ ਰਾਤ ਕੱਟਦੇ ਆ, ਸਵੇਰੇ ਉੱਠ ਕੇ ਫਿਰ ਤਾਜ਼ਾ ਆਪਦਾ ਖਾਣਾ ਦਾਣਾ ਭਾਲਦੇ ਆ।
ਹੂੰ ਬਿਲਕੁਲ।
ਅਤੇ ਜਿਹੜਾ ਬੰਦਾ ਇਹਨੂੰ ਜਿੰਨਾ ਇਹਦਾ ਸਬਰ ਭਰਦੇ ਨਹੀਂ, ਇਕੱਠਾ ਕਰਨ ਦੇ ਤੋਂ ਇਲਾਵਾ ਢੋਲ ਭਰ ਲਿਆ, ਫਲਾਨਾ ਭਰ ਲਿਆ, ਜਾਇਦਾਦ ਬਣਾਈ ਜਾਂਦਾ, ਕਦੇ ਕੁਛ ਕਰੀ ਜਾਂਦਾ।
ਹਾਂ ਹਾਂ
ਜਾਨਵਰਾਂ ਨੇ ਕਿੰਨੀ ਟੈਨਸ਼ਨ ਸੋਚੀ ਹੈ ਇੱਦਾਂ ਦੀ?
ਨਾ ਨਾ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ,
ਉਹਨਾਂ ਨੂੰ ਕੋਈ ਲੋੜ ਨਹੀਂ, ਉਹਨਾਂ ਨੇ ਆਪਦਾ ਨਿੱਤ ਕਮਾਉਣਾ ਤੇ ਨਿੱਤ ਖਾਣਾ, ਉਹ ਗੱਲ।
ਕੋਈ ਸਰਹੱਦਾਂ ਵੀ ਨਹੀਂ ਹਨਾ ਉੱਡ ਕੇ।
ਹਾਂਜੀ ਹਾਂ, ਉੱਧਰਲੀ ਸਰਹੱਦ 'ਚ ਜਾ ਵੜਦਾ, ਕਿਤੇ ਇੱਧਰ ਜਾ ਵੜਦੇ ਆ, ਉਹਨਾਂ ਦਾ ਕੋਈ ਵੈਰ ਨਹੀਂ।
ਹਾਂ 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 ਹਾਂ
ਸਭ ਤੋਂ ਖਤਰਨਾਕ ਹੈਗਾ ਬੰਦਾ, ਠੀਕ ਹੈ ਨਾ।
ਹਾਂ
ਪਰਮਾਤਮਾ ਨੇ ਤਾਂ ਆਪਾਂ ਨੂੰ ਪਿਆਰ ਨਾਲ ਰਹਿਣਾ ਸਿਖਾਇਆ।
ਹਾਂ
ਪਰ ਬਈ ਹੁਣ ਤਾਂ ਜਮੀ ਜਿਹੜੀ ਅੱਜ ਦੀ ਅੱਜ ਕੱਲ੍ਹ ਦੀ ਪੀੜ੍ਹੀ ਆ, ਮੋਬਾਈਲਾਂ ਤੇ ਹੋ ਗਈ ਜਮਾਂ।
ਹਾਂ
ਜਵਾਕ ਦੇਖੋ ਜੇ ਜਿੰਨੇ ਮੋਬਾਈਲ ਆ, ਸਭ ਦੇ ਜਵਾਕਾਂ 'ਚ ਹੱਥ 'ਚ ਮੋਬਾਈਲ ਆ, ਫੋਨ ਲੱਗੇ ਹੋਏ ਆ, ਤੇ ਕੋਈ ਕਿਸੇ ਦੀ ਗੱਲ ਸੁਣਦਾ ਨਹੀਂ।
ਹਾਂ
ਜੇ ਮਾੜਾ ਜਿਹਾ ਕਹਿ ਨਾ ਤਾਂ ਵੱਢ ਖਾਣੇ ਵਾਂਗੂ ਪੈਂਦੇ ਆ।
ਹਾਂ
ਠੀਕ ਹੈ ਨਾ, ਮੋਹ ਮੁਹੱਬਤ ਬਈ ਘੱਟ ਗਈ ਯਾਰ ਪਹਿਲਾਂ ਨਾਲੋਂ।
ਹਾਂ, ਜਿਹੜੀ ਮੋਹ ਮੁਹੱਬਤ ਦੀ ਗੱਲ ਤੁਸੀਂ ਜਿਵੇਂ ਕੀਤੀ ਵੀ ਹਾਂ ਵੀ ਅੱਜ ਦੇ ਟਾਈਮ 'ਚ ਤਾਂ ਵੀ ਭਰਾ ਦੀ ਭਰਾ ਨਾਲ ਨਹੀਂ ਬਣਦੀ, ਜਦੋਂ ਵੀਡੀਓ ਦੀ ਸ਼ੁਰੂਆਤ 'ਚ ਹੀ ਤੁਸੀਂ ਇਹ ਗੱਲ ਕਹੀ, ਹਨਾ, ਵੀ ਕਿਤੇ ਨਾ ਕਿਤੇ ਰਿਸ਼ਤਿਆਂ ਦੇ ਵਿੱਚ ਨਿਘਾਰ ਵੀ ਬਹੁਤ ਆ ਗਿਆ, ਹਨਾ?
ਹਾਂਜੀ ਹਾਂਜੀ। ਹੂੰ ਬਹੁਤ ਜਾਂ ਮਹਿੰਗਾਈ ਸਮਝ ਲਓ ਜਾਂ ਕੋਈ ਮਰਜ਼ੀ ਸਮਝ ਲਓ ਜੀ, ਅੱਜ ਕੱਲ੍ਹ ਪੈਸਾ ਮੁੱਖ ਹੋ ਗਿਆ ਜੀ।
ਹਾਂ ਹਾਂ ਹੂੰ ਪੈਸਾ ਮੁੱਖ ਹੋ ਗਿਆ ਤਾਂ।
ਪੈਸਾ ਮੁੱਖ ਹੋ ਗਿਆ ਨਾ, ਇਸ ਕਰਕੇ ਵੀ ਮੋਹ ਘੱਟ ਗਏ।
ਹੂੰ ਬਿਲਕੁਲ।
ਭਾਈ ਭੈਣ ਦਾ ਮੋਹ ਸਾਰਾ ਦਾ ਤਕਰੀਬਨ ਘੱਟ ਹੀ ਗਿਆ ਅੱਜ ਕੱਲ੍ਹ।
ਹਾਂ
ਯਾਰਾਂ ਮਿੱਤਰਾਂ ਦਾ ਅੱਗੇ ਵੀ ਵੀਡੀਓ ਕਰ ਲੈਂਦੇ ਲੋਕ, ਕਣਕਾਂ ਵੱਢਦੇ ਸੀ, ਅੱਜ ਕੱਲ੍ਹ ਕਿਸੇ ਦੀ ਵੀਡੀਓ ਹੈਗੀ ਹੈ?
ਹਾਂ ਹਾਂ
ਤੇਜ਼ੀ ਫਾਸਟ ਕੰਮ ਹੋ ਗਿਆ ਵੀ ਮੇਰਾ ਪਹਿਲਾਂ ਹੋ ਜਾਏ, ਮੇਰਾ ਪਹਿਲਾਂ ਹੋ ਜਾਏ। ਅੱਗੇ ਇੱਕ ਦੂਜੇ ਨਾਲ ਮੰਗਾਂ ਜਾਂਦੇ ਹੁੰਦੇ ਸੀ, ਮੇਰੀ ਸੁਰਤ ਚ ਮੰਗਾਂ ਜਾਂਦੇ ਹੁੰਦੇ ਸੀ ਇੱਕ ਦੂਜੇ ਦੀ, ਜੇ ਕਿਸੇ ਦੀ ਮਰਗ ਠਰਗ ਹੋ ਜਾਂਦੀ ਤਾਂ ਉਹਦੀ ਹੈਲਪ ਕਰਨੀ।
ਹਾਂ ਹਾਂ ਹੂੰ
ਤੇ ਅੱਜ ਕੱਲ੍ਹ ਮੰਗਾਂ ਮੁੰਗਾਂ ਵਾਲਾ ਕੰਮ ਸਿਸਟਮ ਖਤਮ ਹੀ ਹੋ ਗਿਆ ਬਈ ਯਾਰ। ਹੁਣ ਮੇਰੀ ਚਾਲੀ ਬਿਆਲੀ ਸਾਲ ਦੀ ਉਮਰ ਹੋ ਗਈ।
ਬੀੜੀਆਂ ਲਾਉਣੀਆਂ, ਹਨਾ?
ਹਾਂ, ਹੁਣ ਉਹ ਤਾਂ ਕੰਮ ਖਤਮ ਹੀ ਹੋ ਗਿਆ ਯਾਰ, ਮੋਹ ਮੁਹੱਬਤ ਵਾਲੇ ਦਾ ਹਨਾ।
ਹੂੰ
ਮਹਿੰਗਾਈ ਸਮਝ ਲਓ ਜਾਂ ਕੁਛ ਮਰਜ਼ੀ ਸਮਝ ਲਓ, ਪਰ ਜੋ ਕੁਛ ਕਰਦਾ ਅਕਾਲ ਪੁਰਖ ਠੀਕ ਹੀ ਕਰਦਾ। ਵੈਸੇ ਅਕਾਲ ਪੁਰਖ ਇਹ ਤਾਂ ਨਹੀਂ ਕਹਿੰਦਾ ਵੀ ਕਿਸੇ ਨੂੰ ਮਾਰੋ ਹਨਾ, ਪਰਮਾਤਮਾ ਇਹ ਤਾਂ ਨਹੀਂ ਕਹਿੰਦਾ ਵੀ, ਉਹ ਕਹਿੰਦਾ ਪਿਆਰ ਮੁਹੱਬਤ ਨਾਲ ਰਹੋ, ਠੀਕ ਹੈ ਨਾ।
ਹਾਂ ਹੂੰ
ਪਰ ਉਹ ਗਲਤ ਕੀਤੀ ਉਹ ਬੰਦਿਆਂ ਨੇ ਜਿਹੜੇ ਸਤਾਈ ਜਣੇ ਮਾਰੇ ਆਪਣੇ, ਤੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਹੂੰ
ਪਰ ਜਿਹੜੇ ਫੌਜੀ ਵੀਰ ਆ, ਉਧਰਲੇ ਵੀ ਵੀਰ ਆਪਣੇ, ਇੱਧਰਲੇ ਵੀ ਵੀਰ ਆਪਣੇ ਆ, ਗੋਲੀ ਤਾਂ ਸਹੀ ਗੱਲ।
ਹੂੰ ਉਹਨਾਂ ਦਹਿਸ਼ਤਗਰਦਾਂ ਦੀ ਹੋ- ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਕੰਮ ਕੀਤਾ ਗਾ, ਜਾਂ ਜਿਨ੍ਹਾਂ ਨੇ ਇਹ ਮਨਸੂਬੇ ਰੱਖੇ, ਇਹ ਜਿਨ੍ਹਾਂ ਨੇ ਇਹ ਇਹ ਜੀ ਮਨਸ਼ਾ ਬਣਾਈ ਵੀ ਇੱਧਰ ਆ ਕੇ ਕਿਸੇ ਨੂੰ ਮਾਰਿਆ ਜਾਵੇ, ਉਹ ਬੰਦਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜਾਂ ਜਿਹੜੇ ਸਰਕਾਰਾਂ ਨੇ ਉਹਨਾਂ ਨੂੰ ਪਾਲਿਆ ਫਿਰ ਉਹ।
ਹਾਂ, ਜਿਨ੍ਹਾਂ ਨੇ ਕੀਤਾ ਹਨਾ। ਪਰ ਹਾਂਜੀ ਹਾਂਜੀ।
ਇਹ ਸਾਥੀਓ, ਇਹ ਸਨ ਆਪਣੇ ਨਾਲ ਬਾਈ ਗੁਰਜੀਤ ਸਿੰਘ ਜੀਤਾ ਜੀ, ਜੀਤਾ ਫਾਰਮ ਟੀਵੀ ਤੋਂ, ਜਿਨ੍ਹਾਂ ਨਾਲ ਆਪਾਂ ਵਿਚਾਰ ਚਰਚਾ ਕੀਤੀ ਤੇ ਕੋਸ਼ਿਸ਼ ਕੀਤੀ ਜਾਣਨ ਦੀ ਵੀ ਉਹਨਾਂ ਦੀਆਂ ਕੀ ਭਾਵਨਾਵਾਂ ਇਸ ਮਸਲੇ ਨੂੰ ਲੈ ਕੇ। ਬਾਕੀ ਅਹ, ਤੁਸੀਂ ਇਸ ਮਸਲੇ ਬਾਰੇ ਕੀ ਸੋਚਦੇ ਹੋ ਤੇ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਆਪਦੇ ਜਿਹੜੇ ਵਿਚਾਰ ਆ ਉਹ ਕਮੈਂਟਾਂ ਦੇ ਰੂਪ 'ਚ ਸਾਡੇ ਨਾਲ ਜਰੂਰ ਸਾਂਝੇ ਕਰਿਓ ਤੇ ਆਉਣ ਵਾਲੀਆਂ ਅਗਲੀਆਂ ਵੀਡੀਓ 'ਚ ਆਪਾਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਉਹ ਕਮੈਂਟ ਆ ਜਿਹੜੇ ਉਹਨਾਂ ਦੇ ਵੀ ਰਿਪਲਾਈ ਆਪਾਂ ਦਈਏ ਤੇ ਉਹ ਵੀ ਆਪਾਂ ਅਗਲੀ ਚਰਚਾ ਦੇ ਵਿੱਚ ਉਹਨਾਂ ਨੂੰ ਵੀ ਲਵਾਂਗੇ। ਧੰਨਵਾਦ ਸਰ।
ਸਤਿ ਸ਼੍ਰੀ ਅਕਾਲ।